ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਬੱਤੀ, ਆਓ ਸੁਣਦੇ ਹਾਂ। ਇਹ ਗੱਲ ਅਤੀ ਮਹੱਤਵਪੂਰਨ ਤੇ ਵਿਚਾਰਨਯੋਗ ਹੈ ਕਿ ਨਾਮ ਤੇ ਸਿਮਰਨ ਦੋ ਚੀਜ਼ਾਂ ਵੱਖ-ਵੱਖ ਕਿਵੇਂ ਹਨ ਤੇ ਕਿਵੇਂ ਅਤੇ ਕਿਉਂ ਜਪਣਾ ਹੈ। ਆਓ ਵਿਚਾਰ ਕਰਦੇ ਹਾਂ। ਗੁਰੂ ਜੀ ਸਾਨੂੰ ਸਿੱਖਾਂ ਨੂੰ ਦੱਸ ਰਹੇ ਹਨ ਕਿ ਈਸ਼ਵਰ ਨੂੰ ਨਾਮ ਨਾਲ ਸੰਬੋਧਨ ਕੀਤਾ ਗਿਆ ਹੈ। ਨਾਮ ਕੇ ਧਾਰੇ ਸਗਲੇ ਜੰਤ। ਈਸ਼ਵਰ ਨੇ ਹੀ ਸਾਰੇ ਜੰਤ ਜੀਵ ਪੈਦਾ ਕੀਤੇ ਹਨ। ਨਾਮ ਕੇ ਧਾਰੇ ਖੰਡ ਬ੍ਰਹਮੰਡ। ਈਸ਼ਵਰ ਨੇ ਹੀ ਸਾਰੇ ਖੰਡ ਬ੍ਰਹਿਮੰਡ, ਇਸ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ। ਨਾਮ ਈਸ਼ਵਰ ਦਾ ਪ੍ਰਤੀਕ ਹੈ। ਨਾਮੈ ਹੀ ਤੇ ਸਭ ਕਿਛ ਹੋਆ, ਬਿਨ ਸਤਿਗੁਰ ਨਾਮ ਨਾ ਜਾਪੈ। ਅਰਥਾਤ ਈਸ਼ਵਰ ਨੇ ਹੀ ਸਭ ਕੁਝ ਕੀਤਾ ਹੈ, ਸਾਰੀ ਰਚਨਾ ਕੀਤੀ ਹੈ। ਭਾਵ ਕੁਦਰਤ, ਸ੍ਰਿਸ਼ਟੀ, ਸਾਰੇ ਹੀ ਆਕਾਰ, ਆਕਾਸ਼, ਪਤਾਲ, ਇਹਨਾਂ ਗੱਲਾਂ ਦਾ ਗਿਆਨ ਸਾਨੂੰ ਮਨੁੱਖਾਂ ਨੂੰ ਸੱਚੇ ਗੁਰੂ ਤੋਂ ਬਿਨਾਂ ਨਹੀਂ ਹੁੰਦਾ। ਅੱਗੇ ਗੁਰੂ ਜੀ ਹੋਰ ਤੁਕਾਂ ਵਿੱਚ ਵੀ ਨਾਮ ਦਾ ਵਰਣਨ ਸਪਸ਼ਟ ਕਰ ਰਹੇ ਹਨ ਕਿ ਨਾਮ ਦਾ ਅਰਥ ਈਸ਼ਵਰ ਹੈ। ਰਾਮ ਨਾਮ ਬਿਨ ਕਵਨ ਹਮਾਰਾ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਭਾਵ ਸਾਰੇ ਰੋਗਾਂ ਦੀ ਦਵਾਈ ਈਸ਼ਵਰ ਦਾ ਨਾਮ ਹੀ ਹੈ। ਇਹ ਤਾਂ ਸਾਰਾ ਸਪਸ਼ਟ ਹੋ ਗਿਆ ਕਿ ਜਿੱਥੇ ਗੁਰਬਾਣੀ ਵਿੱਚ ਨਾਮ ਦੀ ਗੱਲ ਕੀਤੀ ਗਈ ਹੈ, ਉਸ ਦਾ ਅਰਥ ਹੈ ਈਸ਼ਵਰ ਵਾਹਿਗੁਰੂ। ਅਸੀਂ ਜਦੋਂ ਵੀ ਬਾਣੀ ਵਿੱਚੋਂ ਨਾਮ ਸ਼ਬਦ ਪੜ੍ਹਾਂਗੇ, ਸੁਣਾਂਗੇ ਤਾਂ ਸਾਨੂੰ ਸਮਝ ਪੈ ਜਾਵੇਗੀ ਇਹ ਈਸ਼ਵਰ ਵਾਹਿਗੁਰੂ ਦੀ ਗੱਲ ਹੋ ਰਹੀ ਹੈ। ਉੱਪਰਲੀ ਤੁਕ ਵਿੱਚ ਸਰਬ ਰੋਗ ਕਾ ਔਖਦ ਨਾਮ, ਇਸ ਤੁਕ ਰਾਹੀਂ ਇਹ ਦੱਸਿਆ ਗਿਆ ਹੈ ਕਿ ਸਾਰੇ ਰੋਗਾਂ ਦੀ ਦਵਾਈ ਨਾਮ ਹੈ। ਹੁਣ ਅਸੀਂ ਢੂੰਡਣਾ ਹੈ, ਪਤਾ ਕਰਨਾ ਹੈ ਈਸ਼ਵਰ ਦਾ ਨਾਮ ਕੀ ਹੈ। ਉਸ ਨੂੰ ਅਸੀਂ ਪੀਣਾ ਹੈ, ਅੰਦਰ ਲੰਘਾਉਣਾ ਹੈ ਦਵਾਈ ਦੇ ਤੌਰ 'ਤੇ।
ਇੱਥੇ ਸੰਸਾਰ ਵਿੱਚ ਅਨੇਕਾਂ ਹੀ ਧਰਮ ਹਨ ਤੇ ਹਰ ਧਰਮ ਨੇ ਈਸ਼ਵਰ ਦਾ ਨਾਮ ਰੱਖਿਆ ਹੋਇਆ ਹੈ। ਜਿਵੇਂ ਈਸਾਈਅਤ ਵਿੱਚ ਗਾਡ ਹੈ, ਮੁਸਲਿਮ ਧਰਮ ਵਿੱਚ ਅੱਲਾ, ਹਿੰਦੂ ਧਰਮ ਵਿੱਚ ਰਾਮ, ਸਿੱਖ ਧਰਮ ਵਿੱਚ ਵਾਹਿਗੁਰੂ। ਅਸੀਂ ਸਿੱਖ ਧਰਮ ਦੇ ਨਾਮ ਦੀ ਥੋੜ੍ਹੀ ਜਿਹੀ ਜਾਣਕਾਰੀ ਸਪਸ਼ਟ ਕਰ ਲੈਂਦੇ ਹਾਂ ਕਿ ਵਾਹਿਗੁਰੂ ਵਾਹ ਸ਼ਬਦ ਫਾਰਸੀ ਦਾ ਹੈ ਤੇ ਇਸ ਦੇ ਅਰਥ ਹਨ ਅਚਰਜ, ਅਦਭੁਤ, ਹੈਰਾਨਕੁੰਨ। ਪ੍ਰਭੂ ਦੀ ਸਾਰੀ ਰਚਨਾ ਹੀ ਹੈਰਾਨ ਕਰਨ ਵਾਲੀ ਹੈ। ਪ੍ਰਭੂ ਦੇ ਗੁਣਾਂ ਬਾਰੇ ਵਿਚਾਰ ਕਰਦੇ ਹਾਂ ਤਾਂ ਹੈਰਾਨ ਹੋ ਜਾਂਦੇ ਹਾਂ। ਸਾਡਾ ਮਨੁੱਖਾਂ ਦਾ ਸਰੀਰ ਵੀ ਬੜਾ ਹੈਰਾਨ ਕਰਨ ਵਾਲਾ ਹੈ। ਜਿਵੇਂ ਜਿਵੇਂ ਅਸੀਂ ਇਸ ਬਾਰੇ ਸੋਚਦੇ ਹਾਂ, ਖੋਜਦੇ ਹਾਂ, ਤਾਂ ਅਸੀਂ ਵਿਸਮਾਦ ਅਵਸਥਾ ਵਿੱਚ ਕਹਿ ਉੱਠਦੇ ਹਾਂ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਸਾਡੇ ਸਰੀਰ ਦਾ ਹਰ ਇੱਕ ਅੰਗ ਅਦਭੁਤ ਹੈ, ਹੈਰਾਨ ਕਰਨ ਵਾਲਾ ਹੈ, ਕਮਾਲ ਦਾ ਹੈ। ਗੁਰੂ ਸ਼ਬਦ ਸੰਸਕ੍ਰਿਤ ਤੋਂ ਲਿਆ ਗਿਆ ਹੈ ਤੇ ਅਰਥ ਹੈ ਹਨੇਰੇ ਚੋਂ ਕੱਢਣ ਵਾਲਾ, ਗਿਆਨ ਦੀ ਰੋਸ਼ਨੀ ਦੇਣ ਵਾਲਾ, ਸਭ ਤੋਂ ਵੱਡਾ ਸਮਰੱਥ ਤੇ ਹੈਰਾਨ ਕਰਨ ਵਾਲਾ ਈਸ਼ਵਰ ਹੈ, ਜਿਸ ਨੂੰ ਅਸੀਂ ਵਾਹਿਗੁਰੂ ਕਿਹਾ ਹੈ। ਜਦੋਂ ਵਾਹਿਗੁਰੂ ਦਾ ਜਾਪ ਕਰਦੇ ਹਾਂ ਤਾਂ ਸਾਡੀ ਇਸ ਜਾਪ ਤੋਂ ਮਨ ਦੀ ਮੈਲ ਉਤਰਦੀ ਹੈ, ਮਨ ਦੇ ਪਾਪ ਉਤਰਦੇ ਹਨ। ਵਾਹਿਗੁਰੂ ਸ਼ਬਦ ਦੀ ਮਨ ਵਿੱਚ ਰੈਪੀਟੀਸ਼ਨ ਕਰਨ ਨਾਲ ਕੁਕਰਮਾਂ ਦੀ ਸਾਰੀ ਮੈਲ ਦੂਰ ਹੋ ਜਾਂਦੀ ਹੈ। ਗੁਰਬਾਣੀ ਦਾ ਆਧਾਰ ਸੱਚ ਹੈ, ਗੁਰਬਾਣੀ ਨਿਰੰਕਾਰ ਹੈ। ਇਸ ਵਾਹਿਗੁਰੂ ਸ਼ਬਦ ਦੇ ਸਿਮਰਨ ਨਾਲ ਅਸੀਂ ਸੁੱਖਾਂ ਦੀ ਪ੍ਰਾਪਤੀ ਕਰ ਲੈਂਦੇ ਹਾਂ। ਇਹ ਗੱਲ ਸਾਨੂੰ ਗੁਰਬਾਣੀ ਗੁਰੂ ਨੇ ਸਮਝਾਈ ਹੈ। ਹੇ ਬੰਦਿਆ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੇ ਰੰਗ। ਸਿਮਰ ਸਿਮਰ ਨਾਮ ਬਾਰੰਬਾਰ, ਨਾਨਕ ਜੀ ਕਾ ਇਹ ਆਧਾਰ। ਭਾਵ ਬਾਰ-ਬਾਰ ਈਸ਼ਵਰ ਦੇ ਨਾਮ ਨੂੰ ਸਿਮਰਨ ਨਾਲ ਸਾਡੇ ਸਾਰੇ ਪਾਪ ਕੱਟੇ ਜਾਂਦੇ ਹਨ। ਅਸੀਂ ਦੁੱਖਾਂ ਤੋਂ ਸੁੱਖਾਂ ਵੱਲ ਚਲੇ ਜਾਂਦੇ ਹਾਂ।
ਬਾਰੰਬਾਰ ਜਪਣ ਦੀ, ਉਸਤਤੀ ਕਰਨ ਦੀ ਜ਼ਰੂਰਤ ਹੈ। ਤੇ ਨਾਲ ਇਹ ਵੀ ਕਰਨ ਦੀ ਜ਼ਰੂਰਤ ਹੈ ਕਿ ਜਿਸ ਨੂੰ ਅਸੀਂ ਜਪ ਰਹੇ ਹਾਂ, ਅਰਾਧਨਾ ਕਰ ਰਹੇ ਹਾਂ, ਉਸ ਬਾਰੇ ਸਾਨੂੰ ਗਿਆਨ ਹੋਣਾ ਚਾਹੀਦਾ ਹੈ। ਉਹ ਗੁਣੀ ਨਿਧਾਨ ਹੈ, ਗੁਣਾਂ ਦਾ ਮਾਲਕ ਹੈ। ਉਸ ਦੇ ਗੁਣਾਂ ਬਾਰੇ ਸਾਨੂੰ ਸਪਸ਼ਟ ਹੋਣਾ ਚਾਹੀਦਾ ਹੈ। ਅਸੀਂ ਸਿਮਰਨ ਕਰਦੇ ਹੋਏ ਉਸ ਦੇ ਗੁਣਾਂ ਨਾਲ ਮਿਲਣੀ ਕਰ ਰਹੇ ਹੁੰਦੇ ਹਾਂ। ਜਿਵੇਂ ਕਿ ਅਸੀਂ ਨਵਾਂ ਦੋਸਤ ਬਣਾਉਣਾ ਹੋਵੇ, ਉਸ ਬਾਰੇ ਜਾਣਕਾਰੀ ਲੈ ਕੇ ਅੱਗੇ ਵਧਦੇ ਹਾਂ, ਮੇਲ ਵਧਾਉਂਦੇ ਹਾਂ, ਨਾਲ ਉਹਦੇ ਗੁਣਾਂ ਬਾਰੇ, ਸੁਭਾਅ ਬਾਰੇ ਜਾਣਕਾਰੀ ਲੈਂਦੇ ਹਾਂ। ਇਸੇ ਤਰ੍ਹਾਂ ਫਿਰ ਚੰਗਾ ਦੋਸਤ ਢੂੰਡ ਲਿਆ ਜਾਂਦਾ ਹੈ। ਈਸ਼ਵਰ ਤੋਂ ਅਸੀਂ ਵਿਛੜੇ ਹੋਏ ਹਾਂ, ਉਸ ਨਾਲ ਅਸੀਂ ਦੋਸਤੀ ਪਾਉਣੀ ਹੈ। ਉਸ ਦੇ ਸਰਬ ਗੁਣਾਂ ਨੂੰ ਸਮਝਣਾ ਹੈ ਤੇ ਉਹਨਾਂ 'ਤੇ ਅਮਲ ਕਰਨਾ ਹੈ, ਜ਼ਿੰਦਗੀ ਦੇ ਹਰ ਪੱਖ 'ਤੇ, ਹਰ ਮੋੜ 'ਤੇ। ਈਸ਼ਵਰ ਦੇ ਗੁਣ ਸਾਨੂੰ ਪਤਾ ਹੋਣੇ ਚਾਹੀਦੇ ਹਨ। ਈਸ਼ਵਰ ਨਿਰੋਲ ਸੱਚ ਹੈ, ਸਾਰੇ ਗੁਣ ਈਸ਼ਵਰ ਦੇ ਹਨ ਤੇ ਸਾਰੇ ਔਗੁਣ ਸਾਡੇ ਮਨੁੱਖਾਂ ਦੇ ਪੈਦਾ ਕੀਤੇ ਹੋਏ ਹਨ। ਜਦੋਂ ਅਸੀਂ ਗੁਣਾਂ ਦੀ ਪਹਿਚਾਣ ਕਰ ਲਈ ਤੇ ਸਾਨੂੰ ਬਾਣੀ ਨੇ ਸਮਝਾ ਦਿੱਤਾ ਕਿ ਅਸੀਂ ਗੁਣਾਂ ਨਾਲ ਸਾਂਝ ਪਾਉਣੀ ਹੈ, ਉਸ ਦੇ ਗੁਣਾਂ ਨੂੰ ਚੇਤੇ ਵਿੱਚ ਲਿਆਉਣਾ ਹੈ, ਤਾਂ ਸਾਡਾ ਮਨ ਪਵਿੱਤਰ ਸਾਫ਼ ਹੋ ਜਾਂਦਾ ਹੈ। ਪਵਿੱਤਰ ਮਨ ਸੁੱਖ ਦੇਣ ਵਾਲਾ ਹੈ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan T V channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।